ਇੱਕ ਚਿੜੀ ਸੀ, ਪੇੜ 'ਤੇ ਬੈਠੀ ਸੀ, ਘਰ ਟੁੱਟਿਆ ਸੀ, ਸਰੀਰ 'ਚ ਦਰਦ ਸੀ, ਸਿਰ ਤੋਂ ਖੂਨ ਨਿਕਲ ਰਿਹਾ ਸੀ, ਪਰ ਮਰ ਨਹੀਂ ਸੀ ਸਕਦੀ, ਜਾਨ ਨਹੀਂ ਛੁੱਟ ਰਹੀ ਸੀ। ਇੱਕ ਕਾਂ ਉੱਪਰੋਂ ਉੱਡਦਾ ਜਾ ਰਿਹਾ ਸੀ। ਉਸ ਨੇ ਚਿੜੀ ਨੂੰ ਦੇਖਿਆ ਤਾਂ ਚਿੜੀ ਨੇ ਕਾਂ ਨੂੰ ਕਿਹਾ, ਤੂੰ ਕਿੱਥੇ ਜਾ ਰਿਹਾ ਹੈ? ਕਾਂ ਨੇ ਕਿਹਾ, ਮੈਂ ਰੱਬ ਕੋਲ ਚੱਲਿਆ ਹਾਂ, ਉਹਨਾਂ ਨੇ ਮੈਨੂੰ ਬੁਲਾਇਆ ਹੈ। ਤਾਂ ਚਿੜੀ ਨੇ ਕਿਹਾ, ਇੱਕ ਵਾਰ ਰੱਬ ਨੂੰ ਪੁੱਛ ਕੇ ਆ ਤੇ ਦੱਸ ਕਿ ਮੇਰਾ ਦਰਦ ਖਤਮ ਕਦੋਂ ਹੋਵੇਗਾ ਤੇ ਮੈਂ ਕਦੋਂ ਮਰੂੰਗੀ। ਨਹੀਂ ਤਾਂ ਮੇਰੀ ਜਾਨ ਲੈ ਲਵੇ ਜਾਂ ਤਾਂ ਮੇਰਾ ਦਰਦ ਖਤਮ ਕਰ ਦੇਵੇ ਤੇ ਮੈਂ ਕਦੋਂ ਤੱਕ ਐਵੇਂ ਦਰਦ ਵਿੱਚ ਰਹੂੰਗੀ, ਪੁੱਛ ਕੇ ਆ। ਕਾਂ ਰੱਬ ਕੋਲ ਜਾਂਦਾ ਹੈ। ਰੱਬ ਕਹਿੰਦਾ ਹੈ ਕਿ ਉਹ ਵੀਹ ਸਾਲ ਹਲੇ ਹੋਰ ਦਰਦ ਸਹੇਗੀ। ਤਾਂ ਕਾਂ ਨੇ ਕਿਹਾ, ਐਵੇਂ ਨਾ ਕਰਿਓ, ਉਹ ਦਰਦ ਵਿੱਚ ਆ, ਉਸਦਾ ਪੇਨ ਘੱਟ ਕਰ ਦਿਓ, ਦਰਦ ਘੱਟ ਕਰ ਦਿਓ। ਤਾਂ ਰੱਬ ਨੇ ਕਾਂ ਨੂੰ ਕਿਹਾ, ਅੱਛਾ ਜਾ, ਉਸ ਨੂੰ ਜਾ ਕੇ ਬੋਲ ਕਿ thank you ਕਰਦੀ ਰਹੇ, ਧੰਨਵਾਦ ਕਰਦੀ ਰਹੇ, ਫਿਰ ਦੇਖਦੇ ਹਾਂ ਕੀ ਹੁੰਦਾ ਹੈ। ਕਾਂ ਗਿਆ, ਚਿੜੀ ਨੂੰ ਕਹਿਣ ਲੱਗਿਆ ਕਿ ਰੱਬ ਨੇ ਤੇਰੇ ਲਈ ਇਹੀ ਕਿਹਾ ਹੈ, ਤੈਨੂੰ ਧੰਨਵਾਦ ਕਰਦੇ ਰਹਿਣਾ ਹੈ। ਚਿੜੀ ਬੋਲੀ, ਇਹ ਕਿਵੇਂ ਦਾ ਰੱਬ ਹੈ, ਮੈਂ ਦਰਦ ਵਿੱਚ ਹਾਂ, ਉਹ ਕਹਿ ਰਿਹਾ ਹੈ ਧੰਨਵਾਦ ਕਰਨਾ ਹੈ। ਪਰ ਫਿਰ ਵੀ ਠੀਕ ਹੈ, ਰੱਬ ਨੇ ਕਿਹਾ ਹੈ, ਉਹਨਾਂ ਦੀ ਗੱਲ ਕੌਣ ਟਾਲ ਸਕਦਾ ਹੈ। ਚਿੜੀ ਨੇ ਅਗਲੇ ਹੀ ਸੈਕਿੰਡ ਤੋਂ ਧੰਨਵਾਦ ਕਰਨਾ ਸ਼ੁਰੂ ਕਰ ਦਿੱਤਾ। ਧੰਨਵਾਦ ਕਰਦੇ ਕਰਦੇ ਤਿੰਨ ਘੰਟੇ ਬਾਅਦ ਚਿੜੀ ਦਾ ਗਲਾ ਸੁੱਕਣ ਲੱਗ ਗਿਆ, ਪਾਣੀ ਵੀ ਨਹੀਂ ਸੀ। ਪੰਜਵੇਂ ਘੰਟੇ ਨੀਚੇ ਗਿਰ ਗਈ, ਖੂਨ ਹੋਰ ਵਹਿਣ ਲੱਗ ਗਿਆ, ਪਰ ਚਿੜੀ ਧੰਨਵਾਦ ਕਹਿਣ ਤੋਂ ਨਾ ਹਟੀ। ਜਿਵੇਂ ਹੀ ਚਿੜੀ ਦੇ ਖੂਨ ਨਿਕਲਣ ਲੱਗਿਆ, ਅੱਖਾਂ ਤੋਂ ਹੰਝੂ ਦੀ ਜਗ੍ਹਾ ਖੂਨ ਨਿਕਲਣ ਲੱਗ ਗਿਆ। ਰੱਬ ਪ੍ਰਗਟ ਹੋਇਆ ਤੇ ਚਿੜੀ ਦਾ ਸਾਰਾ ਦਰਦ ਚਾਰ ਘੰਟੇ 'ਚ ਠੀਕ ਕਰਕੇ ਵਾਪਿਸ ਚਲੇ ਗਿਆ। ਤਾਂ ਕਾਂ ਆਇਆ। ਕਾਂ ਨੇ ਕਿਹਾ ਕਿ ਰੱਬ ਤਾਂ ਵੀਹ ਸਾਲ ਦਾ ਕਹਿ ਰਿਹਾ ਸੀ, ਪਰ ਹੁਣ ਤਾਂ ਇਹ ਬਿਲਕੁਲ ਹੀ ਠੀਕ ਹੋ ਗਈ। ਕਾਂ ਚਿੜੀ ਨੂੰ ਵਧਾਈ ਦੇਣ ਲੱਗਿਆ। ਚਿੜੀ ਕਹਿੰਦੀ, ਤੇਰਾ ਰੱਬ ਤਾਂ ਝੂਠਾ ਹੈ, ਤੂੰ ਕਹਿੰਦਾ ਸੀ ਵੀਹ ਸਾਲ ਬਾਅਦ ਠੀਕ ਹੋਏਗਾ, ਮੈਂ ਤਾਂ ਠੀਕ ਹੋ ਗਈ ਚਾਰ ਘੰਟੇ 'ਚ ਹੀ। ਕਾਂ ਰੱਬ ਕੋਲ ਜਾਂਦਾ ਹੈ ਤੇ ਕਹਿੰਦਾ ਹੈ, ਹੇ ਰੱਬ, ਤੁਸੀਂ ਤਾਂ ਮੈਨੂੰ ਕਿਹਾ ਸੀ ਕਿ ਉਹ ਵੀਹ ਸਾਲ 'ਚ ਠੀਕ ਹੋ ਜਾਵੇਗੀ, ਉਹ ਤਾਂ ਚਾਰ ਘੰਟੇ 'ਚ ਹੀ ਠੀਕ ਹੋ ਗਈ, ਐਵੇਂ ਕਿਉਂ? ਤਾਂ ਰੱਬ ਕਹਿੰਦਾ, ਮੈਂ ਤੈਨੂੰ ਕਿਹਾ ਸੀ ਕਿ ਉਸ ਨੂੰ ਧੰਨਵਾਦ ਕਰਨਾ। ਉਹ ਇੰਨੀ ਪਰੇਸ਼ਾਨ ਸੀ, ਇੰਨੀ ਤੰਗ ਸੀ, ਤਿੰਨ ਘੰਟੇ 'ਚ ਉਸ ਦਾ ਗਲਾ ਸੁੱਕ ਗਿਆ ਸੀ, ਫਿਰ ਵੀ ਉਹ ਧੰਨਵਾਦ ਕਰਦੀ ਰਹੀ। ਉਹ ਨੀਚੇ ਗਿਰ ਗਈ ਸੀ, ਫਿਰ ਵੀ ਉਹ ਧੰਨਵਾਦ ਕਰਦੀ ਰਹੀ। ਉਸ ਦੀ ਜਾਨ ਜਾਣ ਹੀ ਵਾਲੀ ਸੀ, ਫਿਰ ਵੀ ਉਹ ਧੰਨਵਾਦ ਕਰਦੀ ਰਹੀ। ਰੱਬ ਕਹਿੰਦਾ, ਉਸ ਦੀ ਇਹ ਗੱਲ ਦੇਖ ਕੇ ਮੈਂ ਬਹੁਤ ਖੁਸ਼ ਹੋਇਆ। ਜਿਹੜਾ ਕੰਮ ਮੈਂ ਵੀਹ ਸਾਲ ਵਿੱਚ ਕਰਨਾ ਸੀ, ਉਹ ਚਾਰ ਘੰਟੇ ਵਿੱਚ ਹੀ ਕਰ ਦਿੱਤਾ।